ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਹੀਂ ਨਹੀਂ, ਪੇਮੈਂਟ ਨਹੀਂ ਕਰੀ। ਬੋਲੋ ਵੀ ਕਿਉਂ ਬੰਦ ਕੀਤਾ?
ਮੈਂ ਕਰ ਦਸ ਮਿੰਟ ਜ਼ਰੂਰ ਬੋਲੋ।
ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਆਪਾਂ ਜਾਣਦੇ ਹਾਂ ਕਿ ਇਸ ਸਮਾਜ ਦੇ ਵਿੱਚ ਆਹ ਜਿਹੜੀਆਂ ਸਰਕਾਰਾਂ ਆਈਆਂ ਨੇ, ਇਹਨਾਂ ਨੇ ਹਰ ਇੱਕ ਵਰਗ ਨੂੰ ਦੁਖੀ ਕੀਤਾ ਹੋਇਆ ਹੈਗਾ। ਜੇ ਆਪਾਂ ਨਾਲ ਦੇ ਦੇਖ ਲਈਏ, ਇੱਥੇ ਆਪਣੇ ਕਿਸਾਨ ਜਿਹੜੇ ਅੱਜ ਕੱਲ੍ਹ ਮੰਡੀਆਂ ਦੇ ਵਿੱਚ ਦਾਣਾ ਰੱਖਣ ਤੋਂ ਵੀ ਤਰਸ ਰਹੇ ਨੇ, ਉਹ ਬੈਠੇ ਹੋਏ ਨੇ। ਤੇ ਜਿਹੜੇ ਮੁਲਾਜ਼ਮ ਨੇ, ਜਿਹੜੇ ਆਪਦੀ ਸਾਰੀ ਜ਼ਿੰਦਗੀ ਦਾ ਸਾਰਾ ਸਮਾਂ ਲੋਕਾਂ ਦੀ ਭਲਾਈ ਦੇ ਵਿੱਚ ਲਾ ਦਿੰਦੇ ਨੇ, ਉਹ ਸੁਬਾਹ ਤੋਂ ਲੱਗਦੇ ਨੇ ਤੇ ਸ਼ਾਮ ਤੱਕ ਉਹ ਸਮਾਜ ਦੀ ਸੇਵਾ ਵਿੱਚ ਹੀ ਲੱਗਦੇ ਨੇ ਤੇ ਹੋਰ ਕੋਈ ਵੀ ਕੰਮ ਨਹੀਂ ਕਰ ਸਕਦੇ। ਉਹਨਾਂ ਨੂੰ ਇਹਨਾਂ ਸਰਕਾਰਾਂ ਨੇ ਪੂਰੀ ਤਰ੍ਹਾਂ ਅਣਗੌਲੇ ਕੀਤਾ ਹੋਇਆ ਹੈ। ਚਾਹੇ ਕੋਈ ਪੁਲਿਸ ਮੁਲਾਜ਼ਮ ਹੈ, ਚਾਹੇ ਟੀਚਰ ਹੈ, ਕਿਸੇ ਵੀ ਤਰ੍ਹਾਂ ਦਾ ਮੁਲਾਜ਼ਮ ਹੈ। ਸੋ ਮੁਲਾਜ਼ਮਾਂ ਦੀਆਂ ਵੀ ਇਹਨਾਂ ਨੇ ਜਿਵੇਂ ਸਮਾਜ ਦੇ ਵਿੱਚ ਜਾਤੀਆਂ ਵੰਡ ਰੱਖੀਆਂ ਨੇ, ਉਵੇਂ ਤਰ੍ਹਾਂ ਕੈਟਾਗਰੀਆਂ ਬਣਾਤੀਆਂ। ਜਿੰਨੀਆਂ ਭਰਤੀਆਂ ਆਉਂਦੀਆਂ ਨੇ, ਉਹਨਾਂ ਦੇ ਨਵੇਂ ਰੂਲ ਆਉਂਦੇ ਨੇ, ਨਵੀਆਂ ਉਹਨਾਂ ਦੀਆਂ ਕੁਆਲੀਫਿਕੇਸ਼ਨ ਹੁੰਦੀਆਂ ਨੇ, ਉਸ ਦੇ ਵਿੱਚ ਇਹੋ ਜਿਹੇ ਬਖੇੜੇ ਖੜ੍ਹੇ ਕਰ ਦਿੱਤੇ ਨੇ ਕਿ ਅਸੀਂ ਆਪਸ ਵਿੱਚ ਇੱਕ ਦੂਜੇ ਨਾਲ ਲੜੀ ਜਾਂਦੇ ਹੈਗੇ। ਸੋ ਸਾਥੀਓ, ਸਾਨੂੰ ਏਕੇ ਦੀ ਲੋੜ ਹੈ। ਜੇ ਸਾਡੇ 'ਚ ਏਕਾ ਹੋਏਗਾ ਤਾਂ ਅਸੀਂ ਵੱਡੇ ਤੋਂ ਵੱਡੇ ਜ਼ਾਲਮ ਨੂੰ ਵੀ ਝੁਕਾ ਲਾਂਗੇ। ਸੋ ਬੇਨਤੀ ਹੈ ਕਿ ਸਾਰੇ ਅਧਿਆਪਕ ਸਾਥੀ ਇਕੱਠੇ ਹੋ ਤਾਂ ਕਿ ਅਸੀਂ ਆਪਣਾ ਡੀਏ 16% ਲੈ ਸਕੀਏ, ਪੁਰਾਣੀ ਪੈਨਸ਼ਨ ਨੂੰ ਲਾਗੂ ਕਰਾ ਸਕੀਏ। ਨਹੀਂ ਤਾਂ ਆਉਣ ਵਾਲਾ ਫਿਊਚਰ, ਅਸੀਂ ਆਪਦੇ ਫਿਊਚਰ ਦੇ ਲਈ ਬਹੁਤ ਕੁਝ ਕਰਦੇ ਹਾਂ, ਪਰ ਆਪਣਾ ਫਿਊਚਰ ਤੇ ਚਾਹੇ ਕੋਈ ਇੱਥੋਂ ਦਾ ਕੋਈ ਆਈਏਐਸ ਅਫਸਰ ਹੈ ਤੇ ਚਾਹੇ ਕੋਈ ਡੀਸੀ ਆ ਜਾਂ ਐਸਐਸਪੀ ਆ, ਉਹ ਵੀ ਐਨਪੀਐਸ ਦੇ ਦਾਇਰੇ ਦੇ ਵਿੱਚ ਆਉਂਦਾ ਹੈਗਾ, ਤਾਂ ਉਹਦੇ ਲਈ ਵੀ ਇਹ ਫਿਊਚਰ ਆਉਣ ਵਾਲਾ ਬਹੁਤ ਹੀ ਜਿਹੜਾ ਹੈ ਇੱਕ ਐਂ ਕਹਿ ਲਓ ਕਿ ਧੁੰਦਲਾ ਹੈ। ਸੋ ਸਾਰੇ ਅਧਿਆਪਕ ਸਾਥੀਓ, ਅਸੀਂ ਵੱਧ ਤੋਂ ਵੱਧ ਜੁੜੀਏ ਤਾਂ ਕਿ ਅਸੀਂ ਜਿਹੜੀ ਹੈ ਓਪੀਐਸ ਨੂੰ ਬਹਾਲ ਕਰ ਸਕੀਏ। ਅਧਿਆਪਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।